ਮਿੱਤਰੋ, ਦੋ ਜਾਨਵਰ ਦਿਖਾਉਣ ਲੱਗਿਆ। ਇੱਕ ਤਾਂ ਘੋੜੀ ਜਿਹੜੀ ਵਛੇਰੀ ਸਕਰੀਨ ਤੇ ਵੇਖ ਰਹੇ ਹੋ, ਮੱਥੇ ਫੁੱਲ ਤੇ ਇੱਕ ਪੈਰ ਚਿੱਟੇ ਦੀ ਆ, ਬਹੁਤ ਹੀ ਚੰਗੀ ਵਛੇਰੀ ਆ ਦੋਸਤੋ। ਤੇ ਇੱਕ ਅੱਗੇ ਆ ਘੋੜੀ ਦੇਖ ਰਹੇ ਹੋ ਮਾਰਵਾੜੀ, ਚਾਲ ਚੂਲ ਦੀ ਐਨ ਓਕੇ ਆ ਤੇ ਮਾਂਗਰੇ ਦੇ ਵਛੇਰੀ ਆ। ਘੋੜੀ ਇਹ ਗੱਭਣ ਵੀ ਆ, ਤਿੰਨ ਮਹੀਨਿਆਂ ਦੇ ਲਗਭਗ ਗੱਭਣ ਆ ਤੇ ਮਾਂਗਰੇ ਦੇ ਵਛੇਰੀ ਆ, ਮੱਥੇ ਪਟਾ, ਇੱਕ ਪੈਰ ਚਿੱਟਾ ਤੇ ਵਛੇਰੀ ਬਹੁਤ ਚੰਗੇ ਘੋੜੇ ਦੀ ਆ। ਤੇ ਘੋੜੀ ਆ ਜਿਹੜੀ ਦਰੋਣੇ ਘੋੜੇ ਦੇ ਬੱਚੇ ਤੋਂ ਇਹ ਗੱਭਣ ਆ। ਤੇ ਦੋਨੇ ਤਿੰਨੇ ਜਾਨਵਰ ਸਾਫ ਸੁਥਰੇ ਨੇ। ਸਾਰੀ ਡਿਟੇਲ ਆ ਜਿਹੜੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲਦਾਗਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਜੇ ਕੋਈ ਮਿੱਤਰ ਪਿਆਰਾ ਆਪਣੇ ਘਰੇ ਜਾਂ ਫਾਰਮ ਤੇ ਬੁਲਾ ਕੇ ਘੋੜੀਆਂ ਦੀ ਸੇਲ ਵਾਲੀਆਂ ਦੀ ਵੀਡੀਓ ਕਰਵਾਉਣਾ ਚਾਹੁੰਦਾ ਜਾਂ ਘੋੜੇ ਦੀ ਕੋਈ ਪ੍ਰਮੋਸ਼ਨ ਵਗੈਰਾ ਕਰਾਉਣਾ ਚਾਹੁੰਦਾ, ਉਹ ਵੀ ਆਪਣੇ ਨਾਲ ਮਿੱਤਰ ਪਿਆਰਾ ਸੰਪਰਕ ਕਰ ਸਕਦਾ, ਆਪਾਂ ਉਹਨਾਂ ਦੀ ਵੀ ਐਡ ਕਰ ਦਾਂਗੇ ਦੋਸਤੋ। ਤੇ ਗੱਲ ਕਰਦੇ ਹਾਂ ਆਪਾਂ ਪਹਿਲਾਂ ਇਸ ਵਛੇਰੀ ਦੀ ਜਿਹੜੀ ਸਕਰੀਨ ਤੇ ਵੇਖ ਰਹੇ ਹੋ। ਇਸ ਵਛੇਰੀ ਦੀ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰਦੇ ਹਾਂ। ਜਿਹੜੀ ਇਹ ਵਛੇਰੀ ਆ ਦੋਸਤੋ, ਮੱਥੇ ਫੁੱਲ ਤੇ ਇੱਕ ਪੈਰ ਚਿੱਟਾ ਤੇ ਬਾਡੀ ਦੀ ਤੁਸੀਂ ਚੈੱਕ ਕਰ ਸਕਦੇ ਹੋ, ਧੌਣ ਵਗੈਰਾ ਦੀ ਬਹੁਤ ਹੀ ਸੋਹਣੀ ਸੁਨੱਖੀ ਵਛੇਰੀ ਆ। ਜੇ ਕਿਸੇ ਨੇ ਘਰੇ ਬਰੀਡਿੰਗ ਵਾਸਤੇ ਘੋੜੀ ਤਿਆਰ ਕਰਨੀ ਆ ਤਾਂ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਲਿਓ। ਇਹਦੀ ਉਮਰ ਆ ਜਿਹੜੀ ਬਾਰਾਂ ਮਹੀਨੇ, ਹਾਈਟ ਆ ਜਿਹੜੀ ਸਾਢੇ ਅਠਵੰਜਾ ਇੰਚ ਆ ਦੋਸਤੋ।
ਬਸ਼ੇਰੀ ਦੀ
ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਕੋਈ ਵੀ ਗਲਤ ਭੌਰੀ ਨਹੀਂ। ਕੰਨ ਕਨੌਤੀ ਦੀ ਬਹੁਤ ਸੋਹਣੀ ਆ, ਪਿੱਠ ਪੁੜੇ ਦੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਸਾਰੇ ਪਾਸਿਓਂ ਐਨ ਓਕੇ ਆ ਵਛੇਰੀ, ਕਿਸੇ ਪਾਸਿਓਂ ਕੋਈ ਘਾਟ ਵਾਧ ਨਹੀਂ। ਤੇ ਜੇ ਕੋਈ ਜਾਣਕਾਰੀ ਆਪਣੇ ਵੱਲੋਂ ਘੱਟ ਵੱਧ ਹੈਗੀ ਆ ਤਾਂ ਬਾਈ ਦਾ ਨੰਬਰ ਆ ਜਿਹੜਾ ਮਨੀ ਦਾ ਸਕਰੀਨ ਤੇ ਚੱਲ ਰਿਹਾ। ਇਹ ਭਾਦੜੇ ਪਿੰਡ ਵਿੱਚ ਖੜੀ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ। ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਇਸ ਵਛੇਰੀ ਲਈ ਤੇ ਘਰੇ ਜਾ ਕੇ ਵਛੇਰੀ ਦੇਖ ਪਰਖ ਕੇ ਸੌਦਾ ਕਰ ਸਕਦੇ ਹੋ ਵਛੇਰੀ ਦਾ, ਜੇ ਕਿਸੇ ਨੂੰ ਪਸੰਦ ਆਉਂਦੀ ਆ। ਤੇ ਅੱਗੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਇਸ ਘੋੜੀ ਦੀ ਜਿਹੜੀ ਸਕਰੀਨ ਤੇ ਦੇਖ ਰਹੇ ਹੋ ਘੋੜੀ ਤੁਸੀਂ, ਚਾਲ ਵਾਲੇ ਪਾਸਿਓਂ ਐਨ ਓਕੇ ਆ, ਇੱਕ ਨੰਬਰ ਆ, ਚਿੱਬ ਕੱਢ ਘੋੜੀ ਆ। ਤੇ ਚਾਲ ਤੁਸੀਂ ਦੇਖ ਰਹੇ ਹੋ ਘੋੜੀ ਦੀ ਸਕਰੀਨ ਤੇ ਹਨਾ, ਐਨ ਆਉਂਦੀ ਆ, ਬਹੁਤ ਸੋਹਣੀ ਆ। ਮਗਰ ਵਛੇਰੀ ਵੀ ਬਹੁਤ ਸੋਹਣੀ ਆ, ਜਿੰਨੀ ਘੋੜੀ ਸੋਹਣੀ ਆ ਉਨੀ ਵਛੇਰੀ ਸੋਹਣੀ ਆ। ਤੇ ਵਛੇਰੀ ਤੁਸੀਂ ਚੈੱਕ ਕਰੋ, ਕਰੰਟ ਕਰੰਟ ਬਹੁਤ ਆ ਵਛੇਰੀ 'ਚ, ਇੱਕ ਪੈਰ ਚਿੱਟਾ ਤੇ ਮੱਥੇ ਪੱਟੇ ਦੀ ਆ ਵਛੇਰੀ। ਤੇ ਘੋੜੀ ਆ ਦੋਸਤੋ ਜਿਹੜੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਘੋੜੀ ਦੀ ਹਾਈਟ ਆ ਦੋਸਤੋ ਜਿਹੜੀ ਸੱਠ ਇੰਚ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ। ਤੇ ਜਿਹੜੀ ਇਹ ਘੋੜੀ ਆ ਇਹ ਦਰੋਣੇ ਘੋੜੇ ਦੇ ਬੱਚੇ ਤੋਂ ਗੱਭਣ ਆ। ਦਰੋਣੇ ਘੋੜੇ ਦਾ ਅੱਗੇ ਬੱਚਾ ਗਾ ਆ ਜਿਹੜਾ ਸਕਰੀਨ ਤੇ ਵੇਖ ਰਹੇ ਹੋ ਫੋਟੋ, ਇਸ ਘੋੜੇ ਤੋਂ ਇਹ ਗੱਭਣ ਆ, ਤਿੰਨ ਸਾਢੇ ਤਿੰਨ ਮਹੀਨਿਆਂ ਦੇ ਲਗਭਗ ਘੋੜੀ ਗੱਭਣ ਆ। ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਜਿਹੜੀ ਵਛੇਰੀ ਆ ਦੋਸਤੋ ਇਹ ਵੀ ਬਹੁਤ ਹੀ ਚੰਗੇ ਘੋੜੇ ਦੀ ਆ, ਉਹ ਵੀ ਬਾਈਆਂ ਕੋਲੇ ਫੋਟੋ ਵੀਡੀਓ ਪ੍ਰੂਫ ਸਾਰਾ ਕੁਝ ਹੈਗਾ, ਵਛੇਰੀ ਦੀਆਂ ਵੀ ਨੇ ਤੇ ਵਛੇਰੇ ਦੇ ਵੀ ਨੇ। ਤੇ ਵਛੇਰੀ ਆ ਜਿਹੜੀ ਉਹ ਵੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਘੋੜੀ ਵੀ ਬਿਲਕੁਲ ਸਾਫ਼ ਆ, ਸਵਾਰੀ ਦੀ ਐਨ ਓਕੇ ਆ ਘੋੜੀ, ਕਿਸੇ ਪਾਸਿਓਂ ਕੋਈ ਤਥਾ ਨਹੀਂ ਹੈਗੀ ਘੋੜੀ ਦੇ ਵਿੱਚ, ਕਮੀ ਕੋਈ ਨਹੀਂ। ਤੇ ਦੋਨੇ ਪਾਸਿਓਂ ਦੋਨੇ ਜਾਨਵਰ ਸਾਫ਼ ਸੁਥਰੇ ਨੇ, ਜਿਹੜੀ ਵਛੇਰੀ ਦਿਖਾਈ ਆ ਉਹ ਵੀ ਸਾਫ਼ ਸੁਥਰੀ ਆ। ਤੇ ਮੁੱਲਵਾੜੀ ਦੀ ਗੱਲ ਆ ਜਿਹੜੀ ਤੁਸੀਂ ਬਾਈ ਨਾਲ ਕਰ ਸਕਦੇ ਹੋ। ਬਾਈ ਦਾ ਪਿੰਡ ਆ ਕੁੱਲਰੀਆਂ, ਕੁਲਰੀਆਂ ਪਿੰਡ ਆ ਦੋਸਤੋ, ਬਰੇਟਿਆਂ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ। ਨੰਬਰ ਆਪਾਂ ਦੋਨਾਂ ਦਾ ਸਕਰੀਨ ਤੇ ਦੇਤਾ, ਤੇ ਪਹਿਲਾਂ ਵਾਲੇ ਜਿਹੜਾ ਜਿਹਦੇ ਕੋਲੇ ਬਸ਼ੇਰੀ ਆ ਮਣੀ ਕੋਲ, ਉਹਦਾ ਨੰਬਰ ਵੀ ਆਪਾਂ ਸਕਰੀਨ ਤੇ ਦਿੱਤਾ ਹੋਇਆ, ਤੇ ਜਿਹੜੀ ਆਹ ਤੁਸੀਂ ਮਾਰਵਾੜੀ ਘੋੜੀ ਦੇਖ ਰਹੇ ਹੋ, ਇਸ ਬਾਈ ਦਾ ਵੀ ਨੰਬਰ ਆਪਾਂ ਸਕਰੀਨ ਤੇ ਦੇਤਾ ਦੋਸਤੋ। ਤੁਸੀਂ ਜਾਨਵਰ ਘਰੇ ਜਾ ਕੇ ਦੇਖ ਪਰਖ ਕੇ ਤੇ ਜਾਨਵਰ ਖਰੀਦ ਸਕਦੇ ਹੋ ਇਹਨਾਂ ਚੋਂ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ, ਆਪਣਾ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ ਦੋਸਤੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ। ਵੀਡੀਓ ਵੇਖਣ ਲਈ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ।